ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਮੂੰਗ ਦਾਲ ਦਾ ਹਲਵਾ, ਜਿਹਦੇ ਵਾਸਤੇ ਆਪਾਂ ਇੱਕ ਕੌਲੀ ਆਪਾਂ ਮੂੰਗ ਦਾਲ ਦੀ ਲਿੱਤੀ ਸੀ। ਦੇਖੋ ਜੀ, ਆਹ ਵਾਲੀ ਕੌਲੀ ਲਿੱਤੀ ਸੀ ਆਪਾਂ। ਇਹਨੂੰ ਆਪਾਂ ਘੰਟਾ ਡੇਢ ਵਾਸਤੇ ਆਪਾਂ ਭਿਉਂ ਕੇ ਰੱਖ ਦਿੱਤਾ ਸੀ ਦਾਲ ਨੂੰ। ਪਹਿਲਾਂ ਆਪਾਂ ਚੰਗੀ ਤਰ੍ਹਾਂ ਵਾਸ਼ ਕੀਤਾ ਸੀ, ਉਸ ਤੋਂ ਬਾਅਦ ਆਪਾਂ ਇਹਨੂੰ ਭਿਉਂ ਕੇ ਰੱਖ ਦਿੱਤਾ ਸੀ। ਦਾਲ ਦੇਖੋ, ਆਹ ਦੇਖੋ, ਫੁੱਲ ਕੇ ਡਬਲ ਹੋ ਚੁੱਕੀ ਹੈ ਦਾਲ। ਇੱਕ ਕੌਲੀ ਆਪਾਂ ਦਾਲ ਦੀ ਲਿੱਤੀ ਸੀ, ਇੱਕ ਕੌਲੀ ਆਪਾਂ ਘਿਓ ਦੀ ਲਿੱਤੀ ਹੈ, ਇੱਕ ਕੌਲੀ ਆਪਾਂ ਖੰਡ ਲਿੱਤੀ ਹੈ। ਲੋੜ ਅਨੁਸਾਰ ਆਪਾਂ ਬਦਾਮ ਪਾਵਾਂਗੇ, ਦੋ ਚਮਚ ਆਪਾਂ ਸੂਜੀ ਦੇ ਲਏ ਆ। ਹੁਣ ਆਪਾਂ ਇਹਦਾ ਜਿਹੜਾ ਦਾਲ ਦਾ ਪਾਣੀ ਹੈ ਉਹ ਆਪਾਂ ਕੱਢ ਦਿੰਨੇ ਆ। ਬਾਕੀ ਦਾ ਜਿਹੜਾ ਪ੍ਰੋਸੈਸ ਹੈ ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸਦੇ ਰਵਾਂਗੇ। ਇਹ ਆਪਾਂ ਜਿੰਨੀ ਜਿੰਨੀ ਆਪਾਂ ਚੀਜ਼ ਪਾਈ ਹੈ ਉਹ ਆਪਾਂ ਤੁਹਾਨੂੰ ਪਹਿਲਾਂ ਦੱਸਦਾ। ਦਾਲ ਦਾ ਆਪਾਂ ਪਾਣੀ ਨਿਚੋੜ ਦਿੱਤਾ। ਆਹ ਦੇਖੋ ਜੀ, ਪਾਣੀ ਆਪਾਂ ਨਿਚੋੜ ਕੇ ਹੁਣ ਆਪਾਂ ਦਾਲ ਨੂੰ ਆਪਾਂ ਗ੍ਰਾਈਂਡ ਕਰਾਂਗੇ। ਦਾਲ ਨੂੰ ਆਪਾਂ ਗ੍ਰਾਈਂਡ ਕਰਦੇ ਹਾਂ। ਉਧਰ ਆਪਾਂ ਕੜਾਈ ਰੱਖੀ ਗੈਸ ਤੇ, ਇਹਦੇ ਵਿੱਚ ਪਾਉਂਦੇ ਆਪਾਂ ਪਹਿਲਾਂ ਆਪਾਂ ਇੱਕ ਚਮਚ ਆਪਾਂ ਘਿਓ ਦੀ ਪਾਵਾਂਗੇ। ਇਹ ਆਪਾਂ ਦੇਸੀ ਘਿਓ ਪਾ ਰਹੇ ਹਾਂ, ਇਹ ਆਪਣਾ ਘਰ ਦਾ ਘਿਓ ਹੈ। ਆਹ ਦੇਖੋ, ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਘਿਓ ਥੋੜਾ ਜਿਹਾ ਗਰਮ ਹੋਣ ਦਿੰਨੇ ਹਾਂ, ਉਨੀ ਦੇਰ ਵਾਸਤੇ ਆਪਾਂ ਦਾਲ ਨੂੰ ਪੀਸ ਲੈਂਦੇ ਹਾਂ। ਜਿੰਨੀ ਦੇਰ ਆਪਣਾ ਘਿਓ ਗਰਮ ਹੋ ਰਿਹਾ, ਉਨੀ ਦੇਰ ਵਾਸਤੇ ਆਪਾਂ ਦਾਲ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਦੇਖੋ, ਦਾਲ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਦਾਲ ਦਾ ਬੈਟਰ ਬਣ ਜਾਏਗਾ। ਹੁਣ ਆਪਾਂ ਇਹਨੂੰ ਸਾਈਡ ਤੇ ਕਰਦੇ ਹਾਂ। ਘਿਓ ਗਰਮ ਹੋ ਚੁੱਕਿਆ, ਘਿਓ ਦੇ ਵਿੱਚ ਪਾਉਂਦੇ ਆਪਾਂ ਸੂਜੀ। ਸੂਜੀ ਆਪਾਂ ਦੋ ਚਮਚ ਪਾਈ ਹੈ। ਸੂਜੀ ਨੂੰ ਆਪਾਂ ਥੋੜੀ ਦੇਰ ਵਾਸਤੇ ਪਹਿਲਾਂ ਇੱਕ ਵਾਰੀ ਭੁੰਨ ਲੈਂਦੇ ਹਾਂ। ਇਹ ਇਕੱਠਾ ਘਿਓ ਨਹੀਂ ਪੈਂਦਾਗਾ ਮੂੰਗ ਦਾਲ ਦੇ ਹਲਵੇ ਦੇ ਵਿੱਚ, ਇਹ ਥੋੜਾ ਥੋੜਾ ਕਰਕੇ ਨਾਲ ਦੀ ਨਾਲ ਪਊਗਾ। ਜਿੰਨੀ ਦਾਲ ਲਵਾਂਗੇ ਓਨਾ ਹੀ ਇਹਦੇ ਵਿੱਚ ਘਿਓ ਪਏਗਾ। ਜਿਹੜਾ ਮੂੰਗ ਦਾਲ ਦਾ ਹਲਵਾ ਹੁੰਦਾ ਬਰੋਬਰ ਦੀ ਮਾਤਰਾ 'ਚ ਘਿਓ ਪੈਂਦਾ। ਦੇਖੋ ਜੀ, ਸੂਜੀ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਘਿਓ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਦੋ ਚਮਚ ਆਪਾਂ ਘਿਓ ਦੇ ਪਾਵਾਂਗੇ। ਹੁਣ ਆਪਾਂ ਪਾਵਾਂਗੇ ਦਾਲ ਦਾ ਬੈਟਰ, ਜਿਹੜਾ ਆਪਾਂ ਦਾਲ ਆਪਾਂ ਗ੍ਰਾਈਂਡ ਕੀਤੀ ਸੀ।
ਦੇਖੋ ਜੀ, ਕਈ ਦਾਲ ਭਿਉਂ ਕੇ ਨਹੀਂ ਪਾਉਂਦੇਗੇ, ਕਈ ਵੈਸੇ ਦਾਲ ਨੂੰ ਪਹਿਲਾਂ ਭੁੰਨ ਲੈਂਦੇ ਆ, ਭੁੰਨ ਕੇ ਫਿਰ ਉਹਨੂੰ ਠੰਡਾ ਕਰਕੇ ਗ੍ਰਾਈਂਡ ਕਰਦੇ ਆ। ਇਸ ਤਰੀਕੇ ਨਾਲ ਬਣਾਵਾਂਗੇ ਜ਼ਿਆਦਾ ਵਧੀਆ ਬਣਦਾ, ਟਾਈਮ ਵੀ ਘੱਟ ਲੱਗਦਾ। ਉਸ ਤਰੀਕੇ ਨਾਲ ਟਾਈਮ ਵੀ ਜ਼ਿਆਦਾ ਲੱਗਦਾ, ਅੰਦਰੋਂ ਦਾਲ ਵੀ ਕੱਚੀ ਰਹਿ ਜਾਂਦੀ ਹੈ। ਹੁਣ ਆਪਾਂ ਘਿਓ ਪਾਉਂਦੇ ਹਾਂ ਹੋਰ, ਦੋ ਚਮਚ ਆਪਾਂ ਘਿਓ ਦੇ ਹੋਰ ਪਾਤੇ ਆ। ਲਓ ਜੀ, ਹੁਣ ਆਪਾਂ ਦਾਲ ਨੂੰ ਆਪਾਂ ਲਗਾਤਾਰ ਆਪਾਂ ਭੁੰਨਦੇ ਰਵਾਂਗੇ। ਇਹਨੂੰ ਤਕਰੀਬਨ ਪੰਦਰਾਂ ਵੀਹ ਮਿੰਟ ਲੱਗਣਗੇ। ਜਿਹੜਾ ਸੂਜੀ ਦਾ ਹਲਵਾ ਬਣਾਉਂਦੇ ਆ, ਸੂਜੀ ਜਲਦੀ ਭੁੱਜ ਜਾਂਦੀ ਹੈ, ਜਿਹੜੀ ਦਾਲ ਹੁੰਦੀ ਹੈ ਉਹਦੇ ਥੋੜ੍ਹਾ ਟਾਈਮ ਲੱਗਦਾ। ਇਹਨੂੰ ਹੁਣ ਆਪਾਂ ਲਗਾਤਾਰ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ। ਘਿਓ ਵੀ ਆਪਾਂ ਲੋੜ ਅਨੁਸਾਰ ਨਾਲ ਦੀ ਨਾਲ ਆਪਾਂ ਪਾਉਂਦੇ ਰਵਾਂਗੇ। ਆਹ ਦੇਖੋ ਦੇਖੋ ਜੀ, ਅੱਗੇ ਨਾਲੋਂ ਕਾਫੀ ਜ਼ਿਆਦਾ ਭੁੱਜ ਚੁੱਕੀ ਹੈ ਦਾਲ। ਆਹ ਦੇਖੋ, ਹਲੇ ਪੰਜ ਸੱਤ ਮਿੰਟ ਹਜੇ ਹੋਰ ਲੱਗਣਗੇ, ਓਨੀ ਦੇਰ ਆਪਾਂ ਹਿਲਾਉਂਦੇ ਰਵਾਂਗੇ। ਆਹ ਦੇਖੋ, ਕਾਫੀ ਜ਼ਿਆਦਾ ਕਲਰ ਚੇਂਜ ਹੋ ਚੁੱਕਿਆ ਹੈ। ਦੇਖੋ ਜੀ, ਜਿੰਨੀ ਦੇਰ ਵਾਸਤੇ ਆਪਣੀ ਦਾਲ ਭੁੱਜਦੀ ਪਈ ਹੈ ਓਨੀ ਦੇਰ ਆਪਾਂ ਪਾਣੀ ਗਰਮ ਲੈਂਦੇ ਹਾਂ। ਦੇਖੋ ਜੀ, ਜੇਕਰ ਆਪਾਂ ਨੂੰ ਪਾਣੀ ਨਾ ਵੀ ਗਰਮ ਹੋਵੇ, ਆਪਾਂ ਗੈਸ ਤੇ ਸਿੱਧਾ ਵੀ ਕਰ ਸਕਦੇ ਹਾਂ ਮਿਣ ਕੇ। ਮੈਂ ਜੱਗ ਦੇ ਵਿੱਚ ਪਾਣੀ ਗਰਮ ਕੀਤਾ। ਇੱਕ ਕੌਲੀ ਸੂਜੀ ਦੀ ਹੈ ਤੇ ਚਾਰ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਪਾਣੀ ਗਰਮ ਹੈ ਪਹਿਲਾਂ ਹੀ। ਆਹ ਹੈਗੀ ਜੀ ਚੌਥੀ ਕੌਲੀ। ਪਾਣੀ ਆਪਾਂ ਮਿਣ ਕੇ ਲੈਣਾ। ਜਦੋਂ ਆਪਾਂ ਸਾਰੀ ਚੀਜ਼ ਆਪਾਂ ਮਿਣ ਕੇ ਪਾਵਾਂਗੇ, ਹਲਵਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ। ਹੁਣ ਆਪਾਂ ਪਾਣੀ ਦੇ ਵਿੱਚ ਪਾਉਂਦੇ ਹਾਂ ਚੀਨੀ। ਇੱਕ ਕੌਲੀ ਆਪਣੀ ਚੀਨੀ ਦੀ ਆ। ਪਾਣੀ ਗਰਮ ਹੈ, ਓਨੀ ਦੇਰ ਵਾਸਤੇ ਜਿੰਨੀ ਦੇਰ ਦਾਲ ਭੁੱਜ ਰਹੀ ਹੈ ਓਨੀ ਦੇਰ ਇਹ ਚੀਨੀ ਘੁਲ ਜਾਏਗੀ ਪਾਣੀ 'ਚ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਫੂਡ ਕਲਰ। ਆਹ ਦੇਖੋ ਜੀ, ਯੈਲੋ ਕਲਰ ਦਾ ਫੂਡ ਕਲਰ ਹੈ। ਇੱਕ ਚੁਟਕੀ ਆਪਾਂ ਫੂਡ ਕਲਰ ਪਾਵਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਦੇਖੋ ਜੀ, ਕਲਰ ਚੇਂਜ ਹੋ ਗਿਆ।
ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਕੇ ਸਾਈਡ ਤੇ ਕਰ ਦਿੰਨੇ ਆ। ਆਹ ਦੇਖੋ, ਕਿਉਂਕਿ ਪਾਣੀ ਗਰਮ ਹੈ, ਚੀਨੀ ਘੁਲ ਜਾਏਗੀ, ਫਿਰ ਆਪਾਂ ਨੂੰ ਸੌਖਾ ਤਰੀਕਾ ਹੋ ਜਾਵੇਗਾ। ਫਿਰ ਆਪਾਂ ਸਿੱਧਾ ਹੀ ਆਪਾਂ ਇਹਨੂੰ ਦਾਲ ਦੇ ਵਿੱਚ ਪਾ ਦਾਂਗੇ। ਦੇਖੋ ਜੀ, ਦਾਲ ਕਾਫੀ ਜ਼ਿਆਦਾ ਭੁੱਜ ਚੁੱਕੀ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਕਲਰ ਚੇਂਜ ਹੋ ਚੁੱਕਾ ਹੈ। ਦੋ ਤਿੰਨ ਮਿੰਟ ਵਾਸਤੇ ਆਪਾਂ ਹੋਰ ਭੁੰਨਾਂਗੇ। ਹੁਣ ਆਪਾਂ ਗੈਸ ਨੂੰ ਮੀਡੀਅਮ ਕੀਤਾ ਹੈ। ਇੱਕ ਕੌਲੀ ਵਿੱਚ ਆਪਾਂ ਲਿੱਤਾ ਜੀ ਠੰਡਾ ਪਾਣੀ। ਆਪਾਂ ਹਲਵਾ ਬਣਾਉਣਾ ਦਾਣੇਦਾਰ, ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ। ਹੁਣ ਆਪਾਂ ਠੰਡੇ ਪਾਣੀ ਦੇ ਇਸ ਤਰ੍ਹਾਂ ਆਪਾਂ ਹੱਥ ਦੇ ਪਾ ਕੇ ਛਿੱਟੇ ਮਾਰਾਂਗੇ। ਆਹ ਦੇਖੋ, ਦਾਲ ਦੇ ਸਾਰੇ ਆ ਦੇਖੋ ਦਾਣੇ ਜੇ ਬਣ ਗਏ, ਬਹੁਤ ਹੀ ਜ਼ਿਆਦਾ ਵਧੀਆ। ਇਸ ਤਰ੍ਹਾਂ ਆਪਾਂ ਪਾਣੀ ਦੇ ਛਿੱਟਾ ਮਾਰਾਂਗੇ ਤੇ ਹਲਵਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ, ਦਾਣੇਦਾਰ ਹਲਵਾ ਬਣੇਗਾ, ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ। ਹੁਣ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਆਪਾਂ ਸਿਰਫ ਆਪਾਂ ਦੋ ਤਿੰਨ ਘੁੱਟੀ ਪਾਣੀ ਦੇ ਲੈਣੇ ਆ, ਜ਼ਿਆਦਾ ਪਾਣੀ ਨਹੀਂ ਲੈਣਾ। ਇਹ ਆਪਾਂ ਠੰਡਾ ਪਾਣੀ ਲਿੱਤਾ ਸੀ। ਲਓ ਜੀ, ਦਾਲ ਆਪਣੀ ਪੂਰੀ ਤਰ੍ਹਾਂ ਭੁੱਜ ਚੁੱਕੀ ਹੈ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਇੱਧਰ ਦੇਖੋ, ਹੁਣ ਆਪਾਂ ਜਿਹੜਾ ਆਪਾਂ ਖੰਡ ਆਪਣੇ ਚੀਨੀ ਵਾਲਾ ਪਾਣੀ ਸੀ, ਉਹ ਹੁਣ ਆਪਾਂ ਉਹਦੇ ਵਿੱਚ ਪਾਉਂਦੇ ਹਾਂ। ਚੀਨੀ ਆਪਣੀ ਘੁਲ ਚੁੱਕੀ ਹੈ ਪਾਣੀ ਵਿੱਚ। ਆਹ ਦੇਖੋ, ਥੋੜਾ ਥੋੜਾ ਕਰਕੇ ਪਾਵਾਂਗੇ, ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਗੈਸ ਨੂੰ ਆਪਾਂ ਤੇਜ਼ ਕਰ ਦਾਂਗੇ। ਨਾਲ ਹੀ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਬਦਾਮ, ਨਾਲ ਆਪਾਂ ਪਾ ਦਾਂਗੇ ਮਗਜ। ਇਹ ਆਪਾਂ ਚਾਰੇ ਮਗਜ ਪਾਏ ਆ। ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਅਜੇ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਆਪਾਂ ਛੱਡਣਾ ਨਹੀਂ, ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ। ਲਓ ਜੀ, ਹੁਣ ਆਪਾਂ ਲਾਸਟ ਤੇ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਆਪਾਂ ਘਿਓ ਦਾ। ਘਿਓ ਪਾ ਕੇ ਆਪਾਂ ਹਿਲਾ ਦੇਵਾਂਗੇ ਆਪਾਂ। ਆਹ ਦੇਖੋ ਜੀ, ਹਲਵਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਦੇਖੋ ਜੀ, ਕਲਰ ਆਪਣੇ ਆਪਸ਼ਨ ਹੈ, ਕਲਰ ਆਪਾਂ ਪਾਣਾ ਹੋਵੇ ਤੇ ਪਾ ਸਕਦੇ ਹਾਂ, ਫੂਡ ਕਲਰ ਨਾ ਵੀ ਪਾਣਾ ਹੋਵੇ ਆਪਾਂ ਸਕਿਪ ਵੀ ਕਰ ਸਕਦੇ ਹਾਂ।
ਥੋੜਾ ਜਿਹਾ ਔਖਾ ਬਣਦਾ, ਟਾਈਮ ਲੈਂਦਾ ਥੋੜਾ ਜਿਹਾ ਮੂੰਗ ਦਾਲ ਦਾ ਹਲਵਾ, ਸੂਜੀ ਦਾ ਜਲਦੀ ਬਣ ਜਾਂਦਾ, ਪਰ ਬਣਦਾ ਬਹੁਤ ਜ਼ਿਆਦਾ ਵਧੀਆ। ਇੱਕ ਕੌਲੀ ਦਾਲ ਦੀ ਹੈ, ਪੂਰੀ ਇੱਕ ਕੌਲੀ ਘਿਓ ਦੀ ਲੱਗੀ ਹੈ। ਇਹ ਆਪਾਂ ਨਾਲ ਦੀ ਨਾਲ ਆਪਾਂ ਘਿਓ ਪਾਉਂਦੇ ਰਹੇ, ਪੂਰੀ ਕੌਲੀ ਕੋ ਘਿਓ ਦੀ ਲੱਗ ਚੁੱਕੀ ਹੈ। ਦੇਖੋ ਜੀ, ਮੂੰਗ ਦਾਲ ਦਾ ਹਲਵਾ ਬਣ ਕੇ ਆਪਣਾ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਡੋਂਗੇ ਵਿੱਚ ਕੱਢ ਲੈਂਦੇ ਹਾਂ। ਦੇਖੋ ਜੀ, ਹਲਵੇ ਨੂੰ ਆਪਾਂ ਡੋਂਗੇ ਵਿੱਚ ਕੱਢ ਲਿੱਤਾ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਹ ਦੇਖੋ, ਮੂੰਗ ਦਾਲ ਦਾ ਹਲਵਾ ਬਣਾਉਂਦੇ ਆ ਨਾ ਆਪਾਂ, ਤੇ ਘਿਓ ਪੂਰੀ ਬਰੋਬਰ ਦੀ ਮਾਤਰਾ 'ਚ ਲੱਗਦਾ ਹੈ, ਘੱਟ ਘਿਓ ਨਹੀਂ ਲੱਗਦਾ। ਸੂਜੀ ਦਾ ਆਪਾਂ ਹਲਵਾ ਬਣਾਉਂਦੇ ਹਾਂ, ਉਹਦੇ ਵਿੱਚ ਥੋੜਾ ਜਿਹਾ ਘੱਟ ਵੀ ਲੱਗ ਸਕਦਾ, ਇਹਦੇ ਵਿੱਚ ਪੂਰਾ ਬਰੋਬਰ ਦਾ ਹੀ ਘਿਓ ਲੱਗੂਗਾ। ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।